ਕੁਛ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈ ਜੀ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਉਹ ਨਹੀਂ ਤਾਂ ਇਕੱਲੇ ਕੋ ਨਹੀਂ ਹੋ ਸਕਦਾ ਯਾਰ ਪੰਜਾਬ ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਏ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਤੁਸੀਂ ਬਸ ਮਿਹਨਤ ਕਰਦੇ ਜਾਓ ਫਲ ਤੁਹਾਨੂੰ ਪੱਕਾ ਮਿਲੇ ਉਹ ਸ਼ਹਿਰਪੁਰ ਮਕੇਰੀਆ ਦੇ ਪਿੰਡ ਬਿਸ਼ਨਪੁਰ ਦੇ ਨੌਜਵਾਨ ਆਰਸ਼ਦੀਪ ਸਿੰਘ ਨੇ ਭਾਰਤੀ ਫੌਜ ਵਿੱਚ ਬਤੌਰ ਲੈਫਟੇਨੈਂਟ ਭਾਰਤੀ ਹੋ ਕੇ ਪੰਜਾਬ ਅਤੇ ਆਪਣੇ ਪਿੰਡ ਬਿਸ਼ਨਪੁਰ ਦਾ ਨਾਮ ਰੌਸ਼ਨ ਕੀਤਾ ਹੈ ਜਦੋਂ ਅਰਸ਼ਦੀਪ ਅਫਸਰ ਦੀ ਵਰਦੀ ਪਾ ਕੇ ਆਪਣੇ ਪਿੰਡ ਪਹੁੰਚਿਆ ਤਾਂ ਪਰਿਵਾਰ ਨੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਇਸ ਸਬੰਧੀ ਵਧੇਰੇ ਜਾਣਕਾਰੀ ਦਿੰਦੇ ਆ ਅਰਸ਼ਦੀਪ ਦੇ ਪਿਤਾ ਨੇ ਦੱਸਿਆ ਕਿ ਅਰਸ਼ਦੀਪ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ ਤੇ ਉਸ ਦਾ ਬਚਪਨ ਦਾ ਸੁਪਨਾ ਸੀ ਕਿ ਉਹ ਭਾਰਤੀ ਫੌਜ ਵਿੱਚ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰੇ ਜੋ ਅੱਜ ਪੂਰਾ ਹੋ ਗਿਆ ਇਸ ਦੌਰਾਨ ਸਮੂਹ ਪਿੰਡ ਵਾਸੀਆਂ ਨੇ ਅਰਸ਼ਦੀਪ ਦਾ ਸਵਾਗਤ ਕੀਤਾ ਤੇ ਉਸਦੇ ਪਰਿਵਾਰ ਨੂੰ ਵਧਾਈ ਦਿੱਤੀ ਹੈ। ਜੀ ਬਹੁਤ-ਬਹੁਤ ਮੁਬਾਰਕਾ ਤੁਸੀਂ ਪਿੰਡ ਦੇ ਵਿੱਚ ਆਏ ਬੜਾ ਵਧੀਆ ਤੁਹਾਡਾ ਇੱਕ ਕੀ ਕੀ ਪਿੰਡ ਵਾਲੇ ਵੈਲਕਮ ਕੀਤਾ ਕੀ ਕਹਿਣਾ ਚਾਹਤੇ ਸਬੰਧੀ ਬੋੜੀ ਖੁਸ਼ੀ ਹੋ ਰਹੀ ਹੈ ਜੀ ਧੰਨਵਾਦ ਸਾਰਿਆਂ ਦਾ ਤੇ ਆਪਣੇ ਦਾਦਾ ਜੀ, ਚਾਚਾ ਜੀ, ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓਰ ਦੀ ਰੈਂਕ ਚਗੇ ਪਹੁੰਚ ਤੇ ਉਹਨਾਂ ਨੂੰ ਕੁਛ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ ਤੇ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਅਹੁਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ سپورਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਜੇ ਕਿੱਥੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਸੀ ਜੀ ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਦਾ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਉਹ ਨਹੀਂ ਤੇ ਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਆਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੜਨ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਦੇਣਾ ਮੋ ਤੇ ਇਦਾਂ ਦੇਖਦੇ ਹਾਂ ਨੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦਿੰਿਆ ਠੀਕ ਆ ਤੇ ਕਿੱਥੋਂ ਸਟੱਡੀ ਚੱਲੂ ਕੀਤੀ ਤੁਸੀਂ ਚੜੀ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ GPS ਉੱਚੀ ਵਸੇ ਉਸ ਤੋਂ ਬਾਅਦ ਮੈਂ ਸੈਕਿੰਡ ਸਕੂਲ ਤੋਂ ਪੜ੍ਹਸੇ ਚਾਰ ਸਾਲ ਲਾਇਆ ਹੈ ਤੇ ਉਸ ਤੋਂ ਬਾਅਦ NDA ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ UPSC ਦਾ ਇੱਕ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਦਿਨਾਂ ਅੰਦਰ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਹੈ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ 3 ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ 'ਚ ਇੰਡੀਅਨ ਮਿਲਟਰੀ ਅਕੈਡਮੀ ਦਾ ਰਜੂਨਾਨੇ ਤੇ ਆਖਰੀ 1 ਸਾਲ ਵਾਸਤੇ ਤੇ ਉੱਥੇ ਤੁਸੀਂ ਕਮਿਸ਼ਨਿੰਗ ਹੋ ਜਾਂਦੀ ਤੁਹਾਡੀ ਐਸ ਇਨ ਉਹਦਾ ਮਿਲ ਜਾਂਦਾ ਤਾਂ ਚਲਾਈ ਜਾਂਦਾ ਅੱਛਾ ਹਾਂਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉੱਥੇ ਕੈਨੇਡਾ ਅਮਰੀਕਾ ਵੱਲੋਂ ਮੂਕ ਕਰਦੇ ਕੀ ਕਹਿਣਾ ਚਾਹੁੰਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਉਈ ਮੈਂ ਤਾਂ ਇਹ ਦੇਖਦਾ ਬੈਠਾ ਕਿ ਹੁਣ ਪੰਜਾਬ ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਏ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਹੈ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਹੈ ਕਿ ਭਾਈ ਕੁਝ ਹੁੰਦਾ ਨਹੀਂ ਤੁਸੀਂ ਬਸ ਮਿਹਨਤ ਕਰਦੇ ਜਾਓ ਫਲ ਤੁਹਾਨੂੰ ਪੱਕਾ ਮਿਲੇਗਾ ਥੈਂਕ ਯੂ ਭਾਈ ਥੈਂਕ ਯੂ ਜੀ ਅੱਜ ਹਾਂ ਜ ਬੜੇ ਖੁਸ਼ੀ ਦੀ ਗੱਲ ਆ ਪਿੰਡ ਦੇ ਵਿੱਚ ਕਮਾਨ ਵਧਾਇਆ ਹੈ ਤੁਹਾਡੇ ਬੱਚੇ ਨੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਵਿੱਚ ਵੈਲੇ ਦੇ ਭਾਈ ਗੁਰਜੀ ਕਾਲ ਸਾਹਿਬ ਵੈਲੇ ਭੁਰਜੀ ਕੀ ਹਕਤ ਹੈ ਜੀ ਅੱਜ ਦਾ ਜੋ ਸਮਾਂ ਆਇਆ ਹੈ ਇਹ ਪਰਮਾਤਮਾ ਮੈਂ ਕਰਨਾ ਸਾਰੇ ਸਮਾਪਿਓ ਨੂੰ ਇਹ ਸਮਾਂ ਬਖਸ਼ੇ ਬਾਕੀ ਕਰਨ ਵਾਲਾ ਵਾਇਗ੍ਰੀ ਅਤੇ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ ਔਰ ਸਭ ਤੋਂ ਪਹਿਲਾਂ ਸਾਡੇ ਮਾਪੇ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਹੈ ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਪੇ ਪਿਆਰੇ ਜੋ ਕਿ ਦੇ ਦਾਦਾ ਦਾਦੀ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅੰਤ ਤੱਕ ਮਿਹਨਤ ਕੀਤੀ ਇਹਨਾਂ ਨੂੰ ਭਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਅਸੀਂ ਵਿਅਰਥ ਨਹੀਂ ਜਾਂਦੇ ਤੇ ਇਹਨਾਂ ਦੀ ਭੜਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਸੋ ਮੈਂ ਕਹਿੰਦਾ ਸਾਨੂੰ ਬਹੁਤ ਮਾਨ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਾਗ ਦਾ ਸਮਾਂ ਹੈ ਵਾਈਗੁਰੂ ਸਾਰਿਆਂ ਨੂੰ ਦੇਵੇ ਔਰ ਬਾਕੀ ਮੈਂ ਸਾਰੇ ਮਾਮਾ-ਬਾਪ ਨੂੰ ਵੀ ਇਹ ਹੀ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਆਂ ਉਹਨਾਂ ਨੂੰ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਅਸੀਂ ਤੰਗ ਹੋਣੇ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜਿਵੇਂ ਸੈਨੀ ਸਕੂਲ ਮੈਟਰੀ ਸਕੂਲ ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ ਆਜ ਕੇ ਦੇ ਬੱਚੇ ਕਿ ਤੁਹਾਡੇ ਕੀ ਸਾਡੇ ਜੀ ਇਹ ਵੱਡਾ ਲੜਕਾ ਹੈ ਅਸ਼ਰਫ ਜੀ ਹਾਂ ਜੀ ਅਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈਫਟ ਨਾਇਆ ਸਦੀਪ ਸਿੰਘ ਕਹ ਰਹੇ ਆ ਉਸ ਤੋਂ ਬਾਅਦ ਇਹ ਬੇਟੀ ਹੈ ਇਹ ਮੈਂਸ਼ਨ ਕਰਨਾ ਹਾਂਜੀ ਅਰਹਿਤਪ੍ਰੀਤ ਕੌਰ ਹਾਂਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਨਪ੍ਰੀਤ ਸਿੰਘ ਜੋ ਕਿ ਵਾਈਗੁਰਦੀ ਉੱਤੇ ਵੀ ਬੜੀ ਕਿਰਪਾ ਹੈ ਅਗਨੇਤਾਰੀ ਸਿੰਘ ਹੈ ਹਾਂਜੀ ਇਹ ਵੀ ਵੱਡਾ ਅਫਸਰ ਬਣ ਕੇ ਆਏਗਾ ਇਹ ਇਹ ਇਹਦੇ ਤੋਂ ਵੀ ਵੱਡਾ ਅਫਸਰ ਬਣੇਗਾ ਜੀ ਇਹ ਕਾਹ ਲਾਉਣਾ ਚਾਹੀਦਾ ਕਿ ਤੁਹਾਨੂੰ ਪਿੰਡ ਵਾਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਰਦਾਸ ਮੰਗ ਲਈ ਅਰਦਾਸ ਕਰਨੇ ਵੀਡੀਓ ਤੋਂ ਵੱਡਾ ਅਫਸਰ ਬਣੇ ਬਾਕੀ ਇਹ ਹੁਣ ਮੌਕੇ ਦਾ लवली ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨਕਰ ਹੈ ਥੈਂਕ ਯੂ ਵੈਰੀ ਗੁੱਡ ਜੀ ਕਖੌਸਾ ਵੈਰੀ ਗੁੱਡ ਜੀ ਇਸ ਬਾਰੇ ਚੜਦੀ ਕਲਾ ਟਾਈਮ ਟੀਵੀ ਦੇ ਲਈ ਸੁਖਵਿੰਦਰ ਹੀਰਾ ਜਸਵੀਰ ਦੀ ਰਿਪੋਰਟ